ਹੋਰ ਚਾਚੀ ਫਿਰ ਕੀ ਕਰਦੇ ਆਏ ਆ?
ਕੁਛ ਨੀ ਪੁੱਤ, ਮੈਂ ਗਈ ਸੀ ਸੈਰ ਕਰਨ।
ਅੱਛਾ।
ਹਵਾ ਬੜੀ ਵਗਣ ਡਈ ਤੇ ਦੋ ਚਾਰ ਦਿਨ ਹੋਏ ਮੇਰੇ ਕੋਲ ਜਾਇਆ ਹੀ ਨਹੀਂ ਗਿਆ।
ਅੱਛਾ, ਆਹੋ ਅੱਜ ਤੇ ਠੰਡਾ, ਆਹੋ ਅੱਜ ਤੇ ਠੰਡਾ।
ਗਰਮੀ ਦਾ ਕਰਕੇ। ਆ ਵੀ ਗਰਮੀ ਤੇ ਅੱਜ ਵੀ ਬੜੀ ਸੀ ਉਦਾਂ।
ਗਰਮ।
ਤੇ ਹਵਾ
ਹਾਂ, ਆਹੋ ਹੁਣ ਜੇ ਵਗਣ ਲੱਗੀ ਹਵਾ ਵੀ, ਤੇ ਮੈਂ ਵੀ ਤਾਂ ਹੀ ਬਾਹਰ ਨਿਕਲ ਕੇ ਬੈਠੀ ਸੀਗੀ।
ਆਹ ਹਾਂ, ਤੇ ਮੈਨੂੰ ਰਾਹ ਵਿੱਚ ਚੇਤਾ ਆਇਆ ਆਉਂਦੀ ਨੂੰ, ਤੇ ਮੈਨੂੰ ਪਤਾ ਲੱਗਾ ਵੀ ਉਹਦੇ ਨੂੰ ਅਹ, ਜੋਦਾ ਬਾਹਰ ਲੱਗਾ ਖੜਨ।
ਹਮ, ਅੱਛਾ।
ਆਹੋ, ਤੇ ਮੈਨੂੰ ਬੜੀ ਖੁਸ਼ੀ ਹੋਈ।
ਆਹੋ ਚਲੋ ਵੱਡਿਆਂ ਨੂੰ ਖੁਸ਼ੀ ਹੁੰਦੀ ਆ।
ਤੇ ਮੈਂ ਆਖਿਆ ਚੱਲ ਮੈਂ ਜਾਨੀ ਆ ਤੇ ਮੈਨੂੰ ਚੇਤਾ ਨਾ ਭੁੱਲ ਜੇ, ਤੇ ਮੈਂ ਭ- ਭਲਾ ਪੁੱਛ ਕੇ ਆਉਣੀ ਆ।
ਅੱਛਾ।
ਤੇ ਆਹ ਤੇ ਬਹੁਤ ਹੀ ਚੰਗਾ ਕਰਨ ਲੱਗਾ ਜੇ ਭਰਾ ਗਰੀਬ ਦੀ ਬਾਂਹ ਫੜੀ ਆ ਤੇ।
ਆਹੋ ਚਲੋ ਹਾਂ, ਭਰਾ ਭਰਾ ਦੀ ਫੜਦੇ ਹੀ ਆ।
ਆਹੋ, ਤੇ ਬੜਾ ਹੀ ਚੰਗਾ ਵਾ ਆ।
ਹੂੰ।
ਚਲੋ ਉਹਦੇ ਵੀ ਦਿਨ ਮੋੜ ਆਉਣਗੇ ਵਿਚਾਰੇ ਗਰੀਬ ਦੇ।
ਹਾਂਜੀ, ਅੱਗੇ ਪਰ ਹੁਣ ਮੁੰਡੇ ਦੇ ਕੰਮ ਕਰਨ ਤੇ ਡਿਪੈਂਡ ਕਰਦਾ ਵੀ ਕਰਦਾ ਕਿ ਨਹੀਂ ਕਰਦਾ, ਦਿਨ ਤਾਂ ਫੇਰ ਹੀ ਮੁੜਨੇ ਆ।
ਇੱਥੇ ਵੀ ਧੁੱਪੇ ਛਾਵੇਂ ਵਿਚਾਰਾ ਤੁਰਿਆ ਫਿਰਦਾ ਵਾ ਕਿ ਰਾਤ ਉੱਠ ਉੱਠ ਕੇ ਪਾਣੀ ਲਾਉਂਦਾ ਤੇ ਧੁੱਪੇ ਛਾਵੇਂ ਕਦੀ ਬ- ਨੱਕਾ ਬੰਨ, ਕਦੀ ਉਹਨਾਂ ਦੇ ਬੰਨੇ ਲਿੰਬ ਕੱਦੂ ਹੋਏ ਆ।
ਹਾਂ, ਪਰ ਇਹ ਆ ਨਾ ਵੀ ਇੱਥੇ ਆਪਣਾ ਕੰਮ ਆ, ਜਦੋਂ ਜੀ ਕਰਦਾ ਬੰਦਾ ਬਹਿ ਜਾਂਦਾ ਵਾ, ਉੱਥੇ ਤੇ ਕਿਸੇ ਦੇ ਅਧੀਨ ਹੀ ਕੰਮ ਕਰਨਾ ਪੈਣਾ ਨਾ, ਦਿਹਾੜੀਆਂ ਹੀ ਆ ਉੱਥੇ।
ਤੇ ਕੋਈ ਨਹੀਂ, ਫੇਰ ਉੱਥੇ ਜਾ ਕੇ ਵੀ ਰੁਟੀਨ ਹੋ ਜਾਂਦੀ ਬੱਚੇ ਨੂੰ। ਜਦੋਂ ਪੈਸੇ ਦਿਸਣ ਨਾ ਗਾੜੀ ਤੇ ਨਿਆਣਾ ਆਪੇ ਉੱਠ ਖਲੋਂਦਾ ਹੁੰਦਾ ਵਾ।
ਹੂੰ।
ਹੂੰ।
ਚਲੋ ਹੋਰ ਮਨਪ੍ਰੀਤ ਹੋਣੀ ਠੀਕ ਈ?
ਚਲੋ ਚੰਗਾ ਹੀ ਆ। ਹਾਂ ਠੀਕ ਵਾ, ਉਹ ਵੀ ਅੰਦਰ ਵੜੇ ਸੀਗੇ।
ਅੱਛਾ। ਆਹੋ ਮੈਂ ਕਿਹਾ ਕਦੇ ਵੇਖੇ ਨੀ ਬਾਹਰ ਨਿਕਲੇ ਨਾ।
ਹੂੰ, ਗਰਮੀ ਬੜੀ ਆ ਤੇ ਫਿਰ ਕੀ ਕਰਨਾ ਬਾਹਰ ਨਿਕਲ ਕੇ।
ਹਾਂ।
ਤੇ ਮੈਂ ਤਾਂ ਨਿਕਲ ਆਉਣੀ ਹੁੰਦੀ ਆ ਵੇਲੇ, ਮੇਰਾ ਨੀ ਅੰਦਰ ਜੀ ਲੱਗਦਾ।
ਆਹੋ, ਜਿਹੜੇ ਸਿਆਣੇ ਉਹਨਾਂ ਦਾ ਨੀ ਦਿਲ ਲੱਗਦਾ ਕਿਉਂਕਿ ਪਹਿਲਾਂ ਗਿੱਝੇ ਆ ਨਾ ਵੀ ਬਾਹਰ ਬਹਿਣ, ਤੇ ਹੁਣ ਗਾਂਹ ਦੀ ਜਨਰੇਸ਼ਨ ਜਿਹੜੀ ਉਹ ਅੰਦਰ ਹੀ ਰਹਿ ਕੇ ਖੁਸ਼ ਆ।
ਆਹੋ। ਹੂੰ, ਤੇ ਚਲੋ ਨਾਲੇ ਇੰਨੇ ਨਾਲ ਸੈਰ ਕਰ ਆਈਦਾ, ਘੁੰਮ ਆਈਦਾ ਵਾ।
ਹਾਂਜੀ।
ਹਾਂ, ਤੂੰ ਸੁਣਾ?
ਹਾਂਜੀ ਠੀਕ ਆ।
ਹਾਂ, ਕਦੋਂ ਜਾਣਾ ਫਿਰ ਜੋਧੇ ਨੇ?
ਹਮ। ਅਜੇ ਤਾਂ ਟਿਕਟ ਦਾ ਬਣਨ ਹੀ ਨਹੀਂ ਦਿਆ, ਪਹਿਲਾਂ ਤਾਂ ਕਹਿੰਦੇ ਹਫ਼ਤੇ ਦੇ ਵਿੱਚ ਵਿੱਚ ਚੱਲ ਜਾਣਾ ਵਾ, ਤੇ ਹੁਣ ਕਹਿੰਦੇ ਟਿਕਟ ਮਹਿੰਗੀ ਬੜੀ ਬਣਨ ਡਈ ਆ।
ਹਾਂ,
ਮੈਂ ਸਗੋਂ ਕਹਿਣ ਡਈ ਚੱਲ ਮਹਿੰਗੀ ਬਣੇ ਸਸਤੀ ਬਣੇ ਵੀ ਤੁਸੀਂ ਲੈ ਲਓ, ਜਾਣਾ ਤੇ ਹੈਗਾ ਹੀ ਆ।
ਜਾਣਾ ਤਾਂ ਹੈ ਹੀ ਆ। ਆਹੋ,
ਕੋਈ ਆਪਣਾ ਫਿਰ ਹਿਸਾਬ ਕਿਤਾਬ ਲਾ ਕੇ ਹੀ ਫਿਰ ਕਰਨਗੇ।
ਚਲੋ ਮਰਜ਼ੀ ਇਹਨਾਂ ਦੀ।
ਆਹ। ਆਹੋ।
ਹਾਂ, ਚਲੋ ਚਲੀ ਜਾਣਾ ਵਾ, ਚੱਲ ਦੋ ਚਾਰ ਦਿਨ ਹੋਰ ਵੀ ਲੱਗ ਜਾਣਗੇ ਤੇ ਕੋਈ ਗੱਲ ਨਹੀਂ।
ਹਾਂਜੀ।
ਹਾਂ,
ਬਹਿ ਜਾਓ ਫਿਰ ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ ਚਾਹ ਨਾ ਤੂੰ ਬਣਾ, ਚਾਹ ਨਹੀਂ ਗੀ ਮੈਂ ਪੀਣੀ, ਗਰਮੀ ਬੜੀ ਆ ਤੇ ਮੈਂ ਹੁਣ ਜਾਨੀ ਆ।
ਅੱਛਾ ਚਲੋ ਠੀਕ ਆ।
ਆਹ।
ਵੇਖ ਮੇਰੇ ਬੰਦੇ ਦੇ ਕੰਮ, ਆਂਢ ਗੁਆਂਢ ਸਾਰਿਆਂ ਨੂੰ ਪਤਾ ਵਾ ਵੀ ਉਹਦੇ ਨੂੰ ਬਾਹਰ ਲੈ ਕੇ ਜਾਣਾ ਵਾ, ਮੇਰੇ ਨਾਲ ਇੱਕ ਵਾਰੀ ਗੱਲ ਨਹੀਂ ਕੀਤੀ ਵੀ ਲੈ ਕੇ ਜਾਣਾ ਵਾ।
ਲੜਾਈ ਜਦੋਂ ਕਰਨੀ ਉਦੋਂ ਹੀ ਕਹਿਣਾ ਵੀ ਹਾਂ ਮੈਂ ਲੈ ਕੇ ਜਾਣਾ ਵਾ। ਕਿਤੇ ਸਹਿਸ ਬਾਗ ਗੱਲ ਕਰਨ ਦਾ ਤਾਂ ਕੋਈ ਨਹੀਂ ਨਾ ਪਤਾ। ਉੱਦਾਂ ਮੈਂ ਵੀ ਚਾਚੀ ਜੀ ਨੂੰ ਨਾ ਸ਼ੋਅ ਨਹੀਂ ਹੋਣ ਦਿੱਤਾ ਵੀ ਮੈਨੂੰ ਨਹੀਂ ਪਤਾ। ਹੁਣ ਪੁੱਛੂੰਗੀ ਨਾ।
ਤੇ ਕਿੰਨੇ ਅੰਬ ਕਿਰ ਗਏ ਪੁੱਤ, ਉੱਤੇ ਰਹਿ ਹੀ ਨਹੀਂ ਕੋਈ ਗਿਆ,
ਹਾਂਜੀ। ਉਹ ਮੰਮੀ ਅੰਬਾਂ ਦਾ ਏਦਾਂ ਹੀ ਆ, ਪਹਿਲਾਂ ਬੂਰ ਲੱਗਾ ਉਦੋਂ ਬੜੀ ਹਨੇਰੀ ਆਉਂਦੀ ਤੇ ਉਦੋਂ ਵੀ ਉਦੋਂ ਵੀ ਝੜ ਗਏ।
ਸਾਰਾ ਹੀ ਬੂਰ ਕਿਰ ਗਿਆ ਉਦੋਂ ਤੇ ਮੈਂ ਨਹੀਂ ਚੱਲ ਹੋਣਗੇ ਚਾਰ ਅੰਬ ਤੇ ਆਪ ਵੀ ਚਾਰ ਪਾਵਾਂਗੇ ਤੇ ਕਿਸੇ ਭੈਣ ਭਰਾ ਨੂੰ ਵੀ ਦਵਾਂਗੇ।
ਹੁਣ ਅੰਬ ਵੀ ਡਿੱਗ ਗਏ ਕਿੰਨੇ।
ਹੁਣ ਅੰਬ ਵੀ ਕਿੰਨੇ ਡਿੱਗੇ ਤੇ ਰਹਿ ਹੀ ਟਾਵਾਂ ਟਾਵਾਂ ਗਿਆ ਵਾ ਕੋਈ।
ਹਾਂ।
ਅੱਜ ਵੇ ਕਿੱਦਾਂ ਗੁੰਮ ਜਿਹਾ ਹੋਇਆ ਸੀ ਪਹਿਲਾਂ ਤੇ ਹੁਣ ਹਨੇਰੀ ਝੱਖੜ ਜਿਹਾ ਆ ਗਿਆ। ਤੇ ਹਾਂ ਤੂੰ ਫੋਨ ਵੇਖਣ ਡਿਆ ਜਿਹੜਾ, ਕੀ ਇਹਦੇ ਵਿੱਚ ਹੈਗਾ ਵਾ ਕੋਈ ਮੀਂਹ ਮਾਂ?
ਹਾਂ। ਕਹਿਣ ਤੇ ਡੇ ਮੰਮੀ ਹੈਗਾ ਸ਼ਾਮਾਂ ਨੂੰ, ਦੱਸਦੇ ਤਾਂ ਹੈਗੇ ਆ।
ਦੱਸਦੇ ਆ ਸ਼ਾਮਾਂ ਨੂੰ ਮੀਂਹ ਆ?
ਸ਼ਾਮਾਂ ਨੂੰ ਹੀ ਆਉਂਦੇ ਆ।
ਤੂੰ ਤਾਂ ਹੱਸਣ ਡਿਆ, ਮੈਨੂੰ ਟੀਚਰਾਂ ਤੇ ਨਹੀਂ ਕਰਦਾ ਕਿਤੇ?
ਉਹ ਨਹੀਂ ਨਹੀਂ, ਆ ਟਾਈਮ ਹੀ ਛੇ ਵਜੇ ਦਾ ਆਉਂਦੇ ਆ, ਛੇ ਵਜੇ ਪਤਾ ਨਹੀਂ ਬੱਦਲ ਜਿਹੇ ਆਉਂਦੇ ਹੀ ਆ।
ਤੇ ਕਿੰਨੇ ਵੱਜ ਗਏ ਹੁਣ?
ਹਜੇ ਤਾਂ ਚਾਰ ਹੀ ਵੱਜੇ।
ਅਜੇ ਦੋ ਘੰਟੇ ਹੈਗੇ ਆ।
ਹਾਂ, ਉਹਦਾ ਮੀਂਹ ਦਾ ਕੀ ਪਤਾ, ਭਾਵੇਂ ਹੁਣੇ ਆ ਜੇ।
ਆਹੋ ਉਹ ਤੇ ਗੱਲ ਹੈ ਹੀ ਆ, ਕਿਤੇ ਗਰਮੀ ਨੇ ਤੇ ਮੱਤ ਮਾਰਤੀ, ਅੱਜ ਫੇਰ ਵੀ ਚੱਲ ਜਰਾ ਕੁ ਚੰਗਾ ਵਾ ਮੌਸਮ।
ਹੂੰ।
ਲੈ ਲੈ ਆਈ ਬੈਠੇ ਮਾਂ ਪੁੱਤ।
ਡੈਡੀ ਇੱਥੇ ਬਹਿ ਜਾਓ।
ਕੋਈ ਨੀ ਮੈਂ ਬਹਿ ਜਾਣਾ ਇੱਥੇ ਹੀ, ਉਹ ਇੱਥੇ ਬਹਿ ਜਾਣਾ
ਬਹਿ ਜਾਓ ਉੱਥੇ, ਉੱਥੇ ਬਹਿ ਜਾਓ ਉੱਥੇ।
ਜਾਂ ਪਾਣੀ ਲਿਆ ਕੇ ਦੇ ਡੈਡੀ ਆਪਣੇ ਨੂੰ।
ਆ।
ਲਿਆਉਣਾ, ਲਿਆਦਾ ਪਾਣੀ।
ਮੈਨੂੰ ਨਾ ਮਾਂ ਲਾਗੇ ਬਹਿਣ ਦੀ। ਬਸ ਬਸ,
ਮਾਂ ਲਾ ਕੇ ਬਹਿ ਕੇ ਤੂੰ ਜੋਟੇ ਪਾਉਣੇ ਦੱਸ ਹੁਣ ਬੁੱਢੇ ਬਾਰੇ।
ਨਹੀਂ ਨਹੀਂ ਜੋਟੇ ਦੀ ਨਹੀਂ ਗੱਲ, ਮੈਂ ਕਿਹਾ ਉੱਠ ਕੇ ਉਸੇ ਵੇਲੇ ਦਾੜਾ ਪਰਾਂ ਹੋ ਗਿਆ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਉਹ ਤੇ ਮੇਰਾ ਪੁੱਤ ਵਾ, ਆਪਣੀ ਮਾਂ ਤੋਂ ਬਗੈਰ ਨਹੀਂ ਉਹ ਇੱਕ ਮਿੰਟ ਵੀ ਰਹਿੰਦਾ, ਇਹਦੇ 'ਚ ਕਿਹੜੀ ਗੱਲ ਵਾ।
ਨਹੀਂ ਨਹੀਂ ਇਹ ਚੰਗਾ ਵਾ ਕਿ ਮਾਂ ਪੁੱਤਾਂ ਦਾ ਪਿਆਰ ਜ਼ਿਆਦਾ ਹੁੰਦਾ, ਪਿਓ ਹੀ ਮਾੜਾ ਹੁੰਦਾ।
ਹੋਰ ਨਹੀਂ ਪਿਓ ਵੀ ਨਹੀਂ ਮਾੜਾ ਹੁੰਦਾ ਓਦਾਂ, ਫੇਰ ਵੀ ਜਿਹੜਾ ਵੀ ਕੋਈ ਨਿਆਣਾ ਵਾ ਨਾ, ਜਾਂ ਵੇਖ ਲਿਓ ਕਿਤੇ ਕੋਈ ਵੀ ਗੱਲ ਹੋਊਗੀ ਨਾ, ਮਾਂ ਨਾ ਕਰੂਗਾ, ਪਿਓ ਨਾਲ ਨਹੀਂ ਉਹ ਜ਼ਿਆਦਾ ਗੱਲ ਕਰਦਾ।
ਹਾਂ ਉਹਦੇ ਆਹ ਪੈਸੇ ਜਾ ਚਾਚਾ ਆਪਣੇ ਨੂੰ ਦੇ ਆ
ਹਾਂਜੀ। ਦੇ ਆਉਣਾ।
ਕਿਹੜੇ ਚਾਚੇ ਨੂੰ?
ਰਣਜੋਤ ਨੂੰ।
ਰਣਜੋਤ ਨੂੰ ਪੈਸੇ ਕਰ ਲਈ ਗੱਲ ਠੇਕੇ ਦੀ, ਮੰਨ ਗਿਆ ਵਾ ਅੱਧੇ ਰੇਟ ਤੇ?
ਆਹੋ,
ਇੰਨੇ ਇੰਨੇ ਕੁ ਪੈਸੇ ਦੇਣੇ ਪਾ।
ਉਹ ਨਾ ਠੇਕੇ ਦੀ ਗੱਲ ਹੋਈ ਆ, ਨਾ ਕੋਈ ਗੱਲ ਹੀ ਹੋਈ ਆ। ਉਹ ਲਵਾਈ ਜਿਹੜੀ ਦਿੱਤੀ ਸੀ ਨਾ, ਮੈਂ ਉਹਦੇ ਕੋਲ ਫੜ ਕੇ ਦਿੱਤੀ ਸੀ,
ਹਾਏ ਰੱਬਾ, ਝੋਨੇ ਦੀ ਲਵਾਈ ਜੋਗੇ ਵੀ ਨਹੀਂ ਹੈਗੇ ਤੁਸੀਂ।
ਹੈ ਨਹੀਂ ਸੀ ਪੈਸੇ। ਉਹ ਮੰਗਦੇ ਜਾਂਦੇ ਵੀ ਸਾਡੇ ਕੋਲ ਚਾਹ ਪੱਤੀ ਜੋਗੇ ਹੀ ਪੈਸੇ ਹੈ ਨਹੀਂ, ਏਦਾਂ ਕਰੀ ਜਾਂਦੇ ਸੀ, ਲਾ ਕੇ ਬਾਹਰ ਨਿਕਲੇ ਉਸੇ ਮੈਨੂੰ ਫਿਰ ਮੈਂ ਮੰਗਣੇ ਪਏ ਉਹਦੇ ਕੋਲ।
ਅੱਛਾ
ਤੇ ਮੈਂ ਕਿਹਾ ਜਾ ਉਹ ਕੋਲ ਲਏ ਆ, ਮੈਂ ਉਦੋਂ ਦੇ, ਤੇ ਮੁੜ ਕੇ ਆਖੂਗਾ ਵੀ ਮੈਨੂੰ ਦਿੱਤੇ ਨਹੀਂ, ਜਾ ਦੇ ਆ। ਹੁਣ ਮੈਂ ਲੈ ਕੇ ਆਇਆ ਸੀ।
ਜਾ ਦੇ ਆ, ਜਾ ਦੇ ਆ। ਸੁਣੋ ਮੇਰੀ ਗੱਲ, ਤੁਹਾਨੂੰ ਨਹੀਂ ਪਤਾ ਝੋਨਾ ਲੱਗਣਾ ਵਾ?
ਤੇ ਪਤਾ ਵਾ ਲੱਗਣਾ ਝੋਨਾ ਕਿ ਕਿਉਂ ਨਹੀਂ ਪਤਾ ਮੈਨੂੰ?
ਜੇ ਝੋਨੇ ਲੱਗਣ ਦਾ ਪਤਾ ਹੋਵੇ ਨਾ, ਪਹਿਲਾਂ ਹੀ ਆਪਣੇ ਪੈਸੇ ਹੱਥਾਂ ਹੇਠ ਰੱਖੀਦੇ ਆ ਵੀ ਬੰਦਿਆਂ ਨੇ ਪੈਸੇ ਸਾਡੇ ਕੋਲ ਮੰਗਣੇ ਆ।
ਚੱਲ ਅੱਛਾ, ਕਿਸੇ ਵੇਲੇ ਬੰਦੇ ਕੋ ਨਹੀਂ ਹੁੰਦੇ, ਕਿਸੇ ਵੇਲੇ ਹੁੰਦੇ ਆ, ਤਾਂ ਵੀ ਕੋਈ ਗੱਲ ਨਹੀਂ, ਜੇ ਮੈਂ ਉਹ ਕੋ ਫੜ ਹੀ ਲਏ ਤੇ ਉਹਦੇ ਵਿੱਚ ਕਿਹੜੀ ਗੱਲ ਹੋ ਗਈ?
ਤੇ ਜੇ ਉਹਦੇ ਕੋਲ ਵੀ ਨਾ ਹੁੰਦੇ, ਜੇ ਰਣਜੋਤ ਕੋਲ ਵੀ ਨਾ ਹੁੰਦੇ ਪੈਸੇ,
ਕੀ ਨਾ ਹੁੰਦੇ ਤਾਂ ਉਹਨੇ ਮੈਨੂੰ ਜਵਾਬ ਦੇ ਦੇਣਾ, ਮੇਰੇ ਕੋਲ ਹੈ ਨਹੀਂ ਗੇ। ਫਿਰ ਤਾਂ ਮੈਂ ਹੀਲਾ ਵਸੀਲਾ ਕਰਨਾ ਹੀ ਕੋਈ ਨਾ ਕੋਈ।
ਜਵਾਬ ਹੀ ਲੈਣਾ ਸੌਖਾ ਨਾ ਵੀ ਜਵਾਬ ਲੈ ਲੈਣਾ ਸੀ। ਮੈਨੂੰ ਨੀਵੇਂ ਦਿਖਾਓ ਸਾਰੇ ਥਾਈਂ ਜਾ ਜਾ ਕੇ, ਮੇਰੀ ਬੇਇੱਜ਼ਤੀ ਕਰੇ ਉਹ ਥਾਈਂ ਥਾਈਂ ਖਲੋ ਕੇ।
ਤੇਰੀ ਕੀ ਕੈਪਟਨ ਵਾਲੀ ਫੀਤੀ ਲੱਥ ਗਈ ਉਹ ਇੰਨੀ ਗੱਲ 'ਚ?
ਤੁਸੀਂ ਤੇ ਹਰ ਵਾਰੀ ਕੈਪਟਨ ਵਾਲੀ ਫੀਤੀ ਕਹਿੰਦੇ ਆ, ਤੇ ਕੀ ਆਖਣਾ ਹੁੰਦਾ, ਕਿਉਂ ਪੈਸੇ ਮੰਗੇ ਤੁਸੀਂ ਉਹਨਾਂ ਦੇ ਕੋਲੋਂ?
ਮੈਂ ਕੀ ਆਖਾਂ ਫਿਰ ਤੈਨੂੰ? ਯਾਰ ਮੇਰਾ ਭਰਾ, ਮੈਂ ਉਹ ਕੋ ਮੰਗ ਲਏ, ਉਹਨੇ ਮੈਨੂੰ ਦੇ ਦਿੱਤੇ, ਮੈਂ ਉਹਨੂੰ ਮੋੜ ਤੇ, ਇਹਦੇ ਵਿੱਚ ਤੇਰਾ ਕੀ ਰੋਲ ਆ?
ਇੱਥੋਂ ਤਾਂ ਮੈਂ ਨੇੜੇ ਥਾਂ ਲੈ ਆਉਣੇ ਚਾਚੀ ਕੋ ਪੈਸੇ, ਆਹ ਐਡੀ ਦੂਰ ਜੀ ਪੈਸੇ ਲੈਣ ਗਏ, ਨਾਲੇ ਉਹਨੇ ਕੱਢ ਕੇ ਪੈਸੇ ਫੜਾਏ ਹੋਣਗੇ, ਨਾਲੇ ਬੁੱਢੀ ਨੇ ਪੁੱਛਿਆ ਉਹ ਕਿੱਥੋਂ ਲਏ ਪੈਸੇ।
ਠੀਕ ਵਾ, ਏਦਾਂ ਦੇ ਕੰਮ ਨਾ ਕਰਿਆ ਕਰੋ।
ਤੇਰੇ ਵਰਗੀ ਨਹੀਂ ਉਹ ਹੈਗੀ ਵੀ ਕਿੱਥੋਂ ਲਏ ਤੇ ਕਿੱਥੇ ਦੇਣੇ ਤੇ ਕਿੰਨੇ ਪੁੱਛਿਆ, ਕਿਹੜੀ ਬੁੱਢੀ ਦੀਆਂ ਗੱਲਾਂ ਕਰੀ ਜਾਂਦੀ ਐਵੇਂ।
ਚੰਗੀ ਆ?
ਵੀ ਠੀਕ ਉਹ ਸਾਨੂੰ ਕੀ, ਉਹ ਕੀ ਆ, ਨਾ ਮੈਨੂੰ ਕਦੀ ਉਹਨੇ ਚੰਗੀ ਆਖੀ ਨਾ ਕਰਨੀ ਕਦੀ ਮਾੜੀ ਆਖੀ।
ਅੱਛਾ, ਤੇ ਤਾਈਓ ਤੁਸੀਂ ਸਿਫਤਾਂ ਕਰਦੇ ਆ, ਤਾਈਓ ਸਿਫਤਾਂ ਕਰਦੇ ਆ।
ਤੇ ਸਿਫਤਾਂ ਹੀ ਕਰਨੀ ਆ।
ਜੇ ਉਹ ਮੇਰੇ ਨਾਲ ਲੜਦੀ, ਮੇਰੇ ਨਾਲ ਇੰਨੀਆਂ ਗੱਲਾਂ ਕਰਦੀ ਆ, ਤੇ ਜੇ ਮੈਂ ਤੁਹਾਨੂੰ ਦੱਸਦੀ ਆ, ਤੁਸੀਂ ਤੇ ਕਹਿੰਦੇ ਹੀ ਨਹੀਂ ਇੰਨਾ ਵੀ ਆਹੋ ਉਹਦਾ ਕਸੂਰ ਹੈਗਾ ਵਾ ਕਿਸੇ ਨਾ ਕਿਸੇ ਗੱਲ ਵਿੱਚ।
ਤੇ ਕਿਹੜੀ ਗੱਲ ਦਾ ਕਸੂਰ ਦੱਸ?
ਦੁੱਧ ਲੈਣ ਆਈ ਸੀ ਅਜੇ ਤੇ ਕੱਲ, ਮੈਂ ਆਖਿਆ ਵੀ ਨਹੀਂ ਹੈਗਾ।
ਤੇ ਉਹ ਦੁੱਧ ਲੈਣ ਆਈ ਸੀ, ਉਹਨੇ ਆਪਣਾ ਦੁੱਧ ਖੜਨਾ ਨਹੀਂਗਾ, ਉਹਨੇ ਦੁੱਧ ਲਾਇਆ ਵਾ।
ਨਹੀਂ ਅਵੇ ਨੇ ਆਉਣਾ ਤੇ ਕਿੱਲੋ ਦੁੱਧ ਵਾਧੂ ਸਾਨੂੰ ਦੋ ਹੋਰ, ਤੇ ਮੈਂ ਵੀ ਨਹੀਂ ਸਾਡੇ ਨਹੀਂ ਦੇਣ ਜੋਗਾ ਹੈਗਾ। ਆਂਦੀ ਮੈਨੂੰ ਤੇ ਪਹਿਲਾਂ ਪਤਾ ਸੀ ਤੂੰ ਨਾ ਕਰ ਦੇਣੀ ਆ।
ਤੇ ਤੂੰ ਦੇ ਦਿੰਦੀ।
ਅੱਛਾ, ਫੇਰ ਉਹ ਗੱਲ, ਮੈਂ ਹੀ ਗਲਤ ਵਾਂ, ਉਹ ਸਹੀ ਆ। ਲੈ ਵੀ ਧੜਨਾ ਨਹੀਂ ਉਹ ਵਾਰੇ ਓਦਾਂ ਆਇਆ ਜਾਣਾ ਮੇਰੇ ਸਾਹਮਣੇ, ਫੇਰ ਉਹਦੇ ਨੂੰ ਪੈਸੇ ਨਹੀਂ ਫੜਾਉਣੇ।
ਨਹੀਂ ਤੇ ਮੈਨੂੰ ਲੱਗਦਾ ਮੇਰੇ ਕੋਲ ਤੇਰੇ ਨਾਲ ਨਹੀਂ ਆਡਾ ਲਾਇਆ ਜਾਣਾ
ਅੱਛਾ, ਨਾ ਲਾਓ, ਜਾਓ ਬਾਹਰ ਜਾ ਕੇ।
ਹੈ। ਕਿਉਂ ਐਵੇਂ ਸ਼ਰੀਕੇਬਾਜ਼ੀ, ਇੰਨਾ ਸ਼ਰੀਕਾਬਾਜ਼ੀ ਕਿਉਂ ਰੱਖਦੀ ਆ ਉਹਦੇ ਨਾਲ?
ਕਿਹਦੇ ਨਾਲ ਤੇ ਰੱਖਣਾ ਨੀਗਾ?
ਉਹਨਾਂ ਨਾਲ ਕਿਉਂ
ਹਾਏ, ਪੈਰ ਪੈਰ ਤੇ ਮੈਨੂੰ ਜੀਣ ਨਹੀਂ ਦਿੰਦੀ, ਉਹ ਇੰਨੀਆਂ ਗੱਲਾਂ ਕਰਦੀ ਯਾਰ, ਤੁਸੀਂ ਆਂਦੇ ਉਹਦੇ ਨਾਲ ਕਿਉਂ ਆਡਾ ਲਾਈ ਰੱਖਦੀ ਆ?
ਯਾਰ? ਕੋਹ ਨਹੀਂ ਆਂਦੀ ਤੈਨੂੰ, ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋਹੀਂ ਹੱਥੀਂ ਤਾੜੀ ਵੱਜਦੀ ਹੈ। ਤੂੰ ਵੀ ਕੋਈ ਨਾ ਕੋਈ ਗੱਲ ਚੁੱਕਦੀ ਹੋਊ ਤੇ ਤਾਂ ਹੀ ਉਹ ਗਾੜੀ ਗੱਲ ਕਰਦੀ ਆ।
ਮੈਂ ਤਾਂ ਜੇ ਗੱਲ ਕਰਨ ਨੂੰ ਸੋਚਣ ਡਈ ਹੁੰਨੀ ਆ ਤੇ ਉਹਦੇ ਅੱਗੋਂ ਹੀ ਗੱਲਾਂ ਬਣਾ ਬਣਾ ਕੇ ਦੱਸ ਦਿੰਦੀ ਆ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਉਹਦੀਆਂ ਗੱਲਾਂ ਦੀ ਵੀ ਕੀ ਇਹ ਕਰਦੀ ਫਿਰਦੀ ਆ।
ਕੱਖ ਨਹੀਂ ਉਹ ਕਰਦੀ ਫਿਰਦੀ, ਕੱਖ ਨਹੀਂ ਕਰਦੀ।
ਜਾਓ ਫਿਰ ਮੇਰੇ ਮੁੰਡੇ ਨੂੰ ਕਿਉਂ ਘਲਾਇਆ ਪੈਸੇ ਦੇਣ ਵਾਸਤੇ?
ਤੁਹਾਡੀ ਸੋਚ ਮਾੜੀ ਤੇਰੀ।
ਫਿਰ ਤੁਸੀਂ ਆਪੇ ਲਏ ਹੀ ਨਾ, ਬਾਹਰੇ ਬਾਹਰ ਫੜਾ ਆਉਂਦੇ ਤੇ ਮੈਨੂੰ ਨਾ ਪਤਾ ਲੱਗਦਾ।
ਅੱਛਾ, ਤੇਰਾ ਇਰਾਦਾ ਵੀ ਮੈਂ ਆਪਣੇ ਪੁੱਤ ਨੂੰ ਉਹਦੇ ਚਾਚੇ ਨਾਲੋਂ ਤੋੜਾਂ, ਉਹਦਾ ਮੋਹ ਤੋੜਦਾ। ਐਦਾਂ ਮੈਂ ਨਿਆਣਿਆਂ ਨੂੰ ਕਹਿ ਕਹਿ ਕੇ ਉਹਨਾਂ ਨੂੰ ਮੋਹ ਤੋੜਦਾ। ਸਾਡੇ ਘਾਟ ਲੋਕਾਂ 'ਚ ਕੀ ਆ, ਨਿਆਣਿਆਂ ਨੂੰ ਵੱਖ ਸਿਖਾਈ ਜਾਣਾ, ਤੁਹਾਡਾ ਚਾਚਾ ਇਦਾਂ ਦਾ, ਤੁਹਾਡੀ ਚਾਚੀ ਇਦਾਂ ਦੀ। ਆਪ ਤੇ ਕੂਣਾ ਨਹੀਂ, ਨਿਆਣਿਆਂ ਨੂੰ ਵੀ ਨਹੀਂ ਕੂਣ ਦੇਣਾ ਤਾਇਆ ਚਾਚਿਆਂ ਨਾਲ, ਤੇ ਨਿਆਣਿਆਂ ਦਾ ਇੱਥੋਂ ਮੋਹ ਟੁੱਟ ਜਾਂਦਾ।
ਲਾ ਲਓ ਜ਼ੋਰ, ਲਾ ਲਓ ਜ਼ੋਰ ਹੋਰ
ਜ਼ੋਰ ਮੈਨੂੰ ਗੁੱਸਾ ਚੜ ਚੜ ਜਾਣ ਡਿਆ,
ਤੇ ਮਾਰ ਮੇਰੇ ਸਿਰ 'ਚ ਕੋ ਫਿਰ ਗੁੱਸਾ ਚੜ ਚੜ ਜਾਣ ਡਿਆ ਤੇ ਕੰਮ ਨਿਬੇੜ, ਸੌਖਾ ਰਹੋ, ਨਾਲੇ ਭਰਾ ਵੱਲ ਜਾ ਤੇ ਭਰਾ ਤੇਰੀ ਵੱਲ ਆਵੇ, ਸਗੋਂ ਚੰਗਾ ਵਾ।
ਸ਼ਰਮ ਨਹੀਂ ਆਉਂਦੀ ਹੋਣੀ ਗੱਲ ਕਰਦੀ ਨੂੰ, ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ?
ਸ਼ਰਮ ਤੁਸੀਂ ਸ਼ਰਮ ਨਾਲ ਉਲਦੇ ਜੇ, ਖਸਮਾਂ ਨੂੰ ਖਾ ਗਏ ਪੈਸੇ। ਕੀ ਤੁਸੀਂ ਪੈਸੇ ਲਿਆ ਕੇ ਆਪਣੇ ਘਰ ਵਿੱਚ ਕਲਾ ਪਾ ਲਈ ਆ? ਆ ਚੰਗੀ ਗੱਲ ਵਾ ਕੋਈ ਤੁਹਾਡੇ ਵਾਸਤੇ?
ਪਾਈ ਤੂੰ ਕਿ ਮੈਂ?
ਤੁਸੀਂ ਪਾਈ ਆ, ਜੇ ਬਾਹਰੋਂ ਲਿਆਂਦੇ ਨੇ ਬਾਹਰੋਂ ਫੜਾ ਦੇਣੇ, ਦਫਾ ਹੋ ਜਾਣਾ ਸੀ ਉੱਥੋਂ ਹੀ ਫਿਰ।
ਮੈਂ ਕਿੱਦਾਂ ਪਾਈ? ਚੰਗਾ ਬੋਲਦੀ ਆ ਬਹੁਤਾ ਤੂੰ, ਕਰਦੀ ਕੀ ਆ?
ਹਾਏ, ਇਹਨਾਂ ਨੇ ਪਤਾ ਨਹੀਂ ਕੀ ਇਹਦੇ ਸਿਰ ਦੇ ਵਿੱਚ ਧੂੜ ਦਿੱਤਾ, ਇਹ ਸਾਰਾ ਹੀ ਉਹਨਾਂ ਦਾ ਹੋ ਗਿਆ ਵਾ। ਚੰਗਾ ਬੰਦਾ ਵਾ ਤੂੰ, ਆਪਣੇ ਘਰ ਵੱਲ ਵੇਂਦਾ ਨਹੀਂ ਕੱਖ ਵੀ। ਮੈਂ ਮੁੰਡਾ ਹੀ ਲੈ ਕੇ ਘਰੋਂ ਚਲ ਜਾਣਾ ਜੇ ਏਡਾ ਔਖਾ ਵਾ ਨਾ, ਜਾ ਖਾ ਭਰਜਾਈ ਦੀਆਂ ਪੱਕੀਆਂ ਲਾਗੇ ਭਰਾ ਦੇ ਬਹੁਤ ਜਾ ਕੇ ਨਾਲੇ।
ਅੰਬ ਸਾਰੇ ਹੀ ਕਿਰ ਗਏ ਆ।
ਚਾਚੀ, ਚਾਚਾ ਕਿੱਥੇ ਆ?
ਉਹ ਤੇ ਬਾਹਰ ਨੂੰ ਗਏ ਵਾ।
ਬਾਹਰ ਗਏ ਆ।
ਹਾਂ,
ਪੈਸੇ ਦੇ ਦੇ, ਡੈਡੀ ਨੇ ਦਿੱਤੇ ਆ।
ਇਹ ਕਾਹਦੇ ਪੈਸੇ ਆ?
ਪਤਾ ਨਹੀਂ ਮੈਨੂੰ ਆਵੇ, ਪੁੱਛ ਲਿਓ।
ਪੈਸੇ ਠੇਕੇ ਦੇ ਤਾਂ ਨਹੀਂ ਲੱਗਦੇ, ਉਹ ਠੇਕੇ ਦੇ ਪੈਸੇ ਤੇ ਜ਼ਿਆਦਾ ਹੋਣੇ ਸੀਗੇ। ਉੱਦਾਂ ਹੱਥ ਧਾਰ ਲੈ ਹੋਣੇ ਆ, ਪੁੱਛੂਗੀ ਨਾ। ਏਦਾਂ ਮੇਰੇ ਤੋਂ ਨਾ ਚੋਰੀਆਂ ਹੀ ਕਮਾਈ ਜਾਂਦੇ ਆ। ਉਧਰੋਂ ਮੁੰਡੇ ਨੂੰ ਕਹਿੰਦੇ ਬਾਹਰ ਲੈ ਕੇ ਜਾਣਾ ਵਾ, ਉਧਰੋਂ ਪੈਸੇ ਵੀ ਦੇਈ ਜਾਂਦੇ ਤੇ ਮੈਨੂੰ ਘਰ 'ਚ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ। ਮੈਨੂੰ ਆਂਢ ਗੁਆਂਢ ਨੂੰ ਪਤਾ ਲੱਗਦਾ। ਜੇ ਚਾਚੀ ਜੀ ਨਾ ਆਉਂਦੇ ਤੇ ਮੈਨੂੰ ਇਹ ਨਹੀਂ ਪਤਾ ਲੱਗਣਾ ਵੀ ਮ- ਉਹਦੇ ਨੂੰ ਬਾਹਰ ਲੈ ਕੇ ਜਾਣਾ ਵਾ। ਤੇ ਹੁਣ ਜੇ ਉਹਦੇ ਮੈਨੂੰ ਨਾ ਨਾ ਪੈਸੇ ਫੜਾ ਕੇ ਜਾਂਦਾ ਤੇ ਮੈਨੂੰ ਪੈਸਿਆਂ ਦਾ ਵੀ ਨਹੀਂ ਪਤਾ ਲੱਗਣਾ ਸੀ। ਬਾਹਰੋਂ ਬਾਹਰ ਪਤਾ ਨਹੀਂ ਕੀ ਕੁਛ ਉਹਨਾਂ ਨੂੰ ਦੇਈ ਜਾਂਦੇ। ਚੱਲ ਆਉਂਦੇ ਆ ਤਾਂ ਪੁੱਛਦੀ ਆਂ। ਆ ਗਏ? ਮੈਂ ਤੁਹਾਨੂੰ ਵੇਖਣ ਚੱਲੀ।
ਹਾਂ ਆਹੋ, ਮੈਂ ਇੱਥੇ ਬਾਹਰ ਹੀ ਪਿੰਡਿਆ।
ਅੱਛਾ,
ਆਏ,
ਕੀ ਕਰਨ ਗਿਆ ਸੀ ਬਾਹਰ?
ਉਹਦਾ ਹੀ ਬੱਤੀ ਬੰਦ ਹੋ ਗਈ ਸੀ ਤੇ ਇਨਵਰਟਰ ਖਰਾਬ ਹੋਇਆ ਸੀ ਤੇ ਪੱਖਾ ਨਹੀਂ ਚੱਲਣ ਡਿਆ। ਮੈਂ ਬਾਹਰ ਨਿਕਲ ਕੇ ਬਾਹਰ ਹਵਾ ਜੀ ਵਗਣ ਡਈ, ਗਰਮੀ ਬੜੀ ਆ।
ਅੱਛਾ, ਇਨਵਰਟਰ ਵਾਲਿਆਂ ਨੂੰ ਕੀਤਾ ਨੀ ਫੋਨ?
ਕੀਤਾ, ਲਾਰਾ ਹੀ ਲਾਈ ਜਾਂਦਾ ਵਾ, ਆ ਗਿਆ ਆ ਗਿਆ ਆ ਗਿਆ।
ਅੱਛਾ, ਚਲ ਆ ਜੂਗੇ।
ਹੂੰ
ਆ ਉਹਦੇ ਪੈਸੇ ਫੜਾ ਗਿਆ ਸੀ।
ਅੱਛਾ, ਦੇ ਗਿਆ ਵਾ।
ਹਾਂ, ਇਹ ਕਾਹਦੇ ਪੈਸੇ?
ਇਹ ਮੇਥੋਂ ਲਏ ਸੀ ਉਹਨੇ ਭਾ ਨੇ, ਉਹ ਝੋਨੇ ਲਾਉਣ ਡੇ ਸੀ, ਲੇਬਰ ਲਾਉਣ ਡੇ ਸੀ ਤੇ ਉਹ ਖਰੇ ਕਢਾਏ ਨਹੀਂ, ਤੇ ਮੈਨੂੰ ਕਹਿੰਦਾ ਵੀ ਪੈਸੇ ਹੈਗੇ ਘਰ ਦੇ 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 ਥੋੜੇ ਦੇਣੇ, ਮੈਂ ਫੜਾ ਤੇ।
ਅੱਛਾ, ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਵੀ ਪੈਸੇ ਫੜਾਏ ਉਹਨਾਂ ਨੂੰ।
ਹੂੰ ਇਹ ਮੈਂ ਨਿਗਾਹ ਨਿੱਕੀਆਂ ਨਿੱਕੀਆਂ ਗੱਲਾਂ ਹੁਣ ਤੈਨੂੰ ਮੈਂ ਦੱਸ ਪੁੱਛ ਕੇ ਕਰਨੀ ਆ।
ਤੇ ਲੈ ਬੰਦਾ ਘਰ ਗੱਲ ਕਰਦਾ ਹੀ ਆ।
ਇਹ 'ਚ ਕਰਨ ਵਾਲੀ ਗੱਲ ਬਾਹਰ ਉੱਥੇ ਲੇਬਰ ਡਈ, ਮੈਂ ਉੱਥੇ ਮੈਂ ਵੀ ਉੱਥੇ ਉਹਨੂੰ ਕੱਢ ਕੇ ਤੇ ਲੇਬਰ ਨੇ ਮੰਗੇ ਤੇ ਕੋਈ ਹੈ ਨਹੀਂ ਤੇ ਮੈਂ ਕੱਢ ਕੇ ਫੜਾ ਤੇ। ਫਿਰ ਮੈਂ
ਤੁਸੀਂ ਨਾ ਮੇਰੇ ਤੋਂ ਬਹੁਤ ਚੋਰੀਆਂ ਕਮਾਉਣ ਲੱਗ ਪਏ, ਪੈਸੇ ਵੀ ਦੇਈ ਜਾਂਦੇ ਆ, ਹੋਰ ਵੀ ਤੁਸੀਂ ਚੋਰੀਆਂ ਕਮਾਈ ਜਾਂਦੇ ਆ। ਤੇ ਏਦਾਂ ਘਰ ਘਰ ਦੇ ਮੈਨੂੰ ਦੱਸਦੀ ਆ ਨਾ ਕਿ ਕੀ ਚੋਰੀਆਂ ਕਮਾਈਆਂ ਵਾ, ਏਦਾਂ ਘਰ ਦੇ ਗੁਜ਼ਾਰੇ ਹੁੰਦੇ ਆ?
ਹੋਰ ਮੈਂ ਚੋਰੀਆਂ ਕੀ ਮੰਗਾਈਆਂ? ਕਿਉਂ, ਘਰ ਨੂੰ ਕੀ ਹੋ ਗਿਆ? ਗੁਜ਼ਾਰਿਆਂ ਨੂੰ ਕੀ ਹੋਣਾ?
ਏਦਾਂ ਆਹੋ, ਤੇ ਫਿਰ ਇਹ ਨਿਸ਼ਾਨਾ ਲੱਗਣ ਵਾਲੀ ਗੱਲ ਹੀ ਆ।
ਇਹ ਕਿਹੜੀ ਸੰਨ ਲੱਗ ਗਈ?
ਆਪੇ ਹੁਣ ਮੈਨੂੰ ਪਤਾ ਨਹੀਂ ਲੱਗਣਾ ਸੀ ਵੀ ਉਹ ਉਹਨਾਂ ਨੂੰ ਤੁਸੀਂ ਪੈਸੇ ਫੜਾਏ, ਜੇ ਉਹਦੇ ਮੈਨੂੰ ਨਾ ਫੜਾ ਕੇ ਜਾਂਦਾ।
ਉਹਨਾਂ ਹੱਥ ਮੰਨ ਲਿਆ, ਲਏ ਹੱਥ ਆਧਾਰ ਲਏ ਤੇ ਫੜਾ ਗਿਆ ਵਾਪਸ। ਚ ਕਿਹੜੀ ਗੱਲ, ਫੜਾ ਤੇ ਗਿਆ ਨਾ।
ਤੇ ਹੋ ਸਕਦਾ ਨਾ ਵੀ ਫੜਾ ਕੇ ਜਾਂਦੇ।
ਕਿਉਂ ਨਾ ਫੜਾ ਕੇ ਜਾਂਦਾ?
ਆਹੋ, ਤੁਸੀਂ ਕਿਹੜਾ ਮੈਨੂੰ ਦੱਸਣਾ, ਫਿਰ ਕੀ ਕਿਉਂ ਨਹੀਂ
ਜੇ ਨਾ ਵੀ ਫੜਾ ਜਾਂਦਾ ਤਾਂ ਫਿਰ ਕੀ? ਆਹੋ, ਫਿਰ ਕੀ ਹੋ ਜੇ ਨਾ ਫੜਾ ਕੇ ਜਾਂਦਾ?
ਤੁਹਾਡੇ ਵਾਸਤੇ ਫਿਰ ਵੀ ਨਹੀਂ ਨਾ। ਨਾਲੇ ਉਹਨੂੰ ਉਹਦੇ ਨੂੰ ਤੁਸੀਂ ਬਾਹਰ ਖੜਦੇ ਫਿਰਦੇ, ਮੈਨੂੰ ਦੱਸਿਆ ਤੁਸੀਂ?
ਜੇ ਮੈਂ ਤੈਨੂੰ ਅਜੇ ਅਜੇ ਤਾਂ ਗੱਲ ਚੱਲੀ, ਜੇ ਪਾਸਪੋਰਟ ਨਹੀਂ ਨਾ ਬਣਾਇਆ ਤੇ ਬਾਹਰ ਕਿੱਥੇ ਲੈ ਚੱਲਿਆ ਮੈਨੂੰ? ਪਹਿਲਾਂ ਪਾਸਪੋਰਟ ਬਣਾਉਂਗੇ ਤੇ ਫੇਰ ਖੜਾਂਗੇ ਉਹਨੂੰ।
ਗੱਲ ਤੇ ਕੀਤੀ ਆ ਨਾ ਤੁਸੀਂ?
ਆਹ ਗੱਲ ਕੀਤੀ ਆ ਉਹ ਮੈਂ ਕਿਹਾ
ਆ ਤੇ ਮੇਰੇ ਨਾਲ ਕੀਤੀ ਆ? ਮੇਰੇ ਨਾਲ ਸਲਾਹ ਕੀਤੀ ਕਿਸੇ ਨੇ?
ਨਹੀਂ, ਤੂੰ ਐ ਟਰੈਵਲ ਏਜੰਟ ਆ, ਤੈਨੂੰ ਪਹਿਲਾਂ ਤੇਰੇ ਨਾਲ ਗੱਲ ਕਰਨੀ ਸੀ ਮੈਂ।
ਟਰੈਵਲ ਏਜੰਟ ਆ, ਮੇਰੇ ਨਾਲ ਤੇ ਗੱਲ ਪਤਾ ਹੋਣਾ ਚਾਹੀਦਾ ਵੀ ਮੈਂ ਤੁਸੀਂ ਖੜਨਾ ਕਿ ਨਹੀਂ ਖੜਨਾ।
ਆ ਮੇਰਾ ਭਤੀਜਾ, ਮੈਂ ਖੜਨਾ ਉਹਨੂੰ।
ਉਹ ਵੀ ਚਾਚੀ ਜੀ ਨਾ ਆਉਂਦੇ ਨਾ ਨਾ ਇੱਥੇ ਤੇ ਮੇਰੇ ਨਾਲ ਗੱਲ ਨਾ ਨਾ ਕਰਦੇ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ ਸੀ। ਸਾਰੇ ਆਂਢ ਗੁਆਂਢ ਨੂੰ ਪਤਾ ਵਾ।
ਪਤਾ ਸਾਰੇ ਕਿੰਨੀ ਸ਼ੋਭਾ ਕਰਨ ਵੀ ਵਧੀਆ ਲੱਗਾ ਕਰਨ ਨੂੰ ਖੜ ਲੱਗਾ।
ਆਹ ਤੇ ਬਾਰ ਬਾਰ ਸੋਭਾ ਖੱਟੀ ਜਾਓ, ਮੈਨੂੰ ਪਤਾ ਵੀ ਨਹੀਂ ਸ਼ਦੈਨ ਨੂੰ।
ਤੇ ਤੈਨੂੰ ਤੂੰ ਤੈਨੂੰ ਸੱਤੀ ਕੱਪੜੀ ਅੱਗ ਲੱਗ ਗਈ, ਤੈਨੂੰ ਕਿਹੜਾ ਪਤਾ ਲੱਗਣਾ?
ਤੇ ਲੱਗਣੀ ਆ ਜਦੋਂ ਮੈਨੂੰ ਪਤਾ ਹੀ ਨਹੀਂ ਮੈਨੂੰ ਘਰ ਨਾਲ ਤੇ ਘਰ ਦਾ ਤੁਸੀਂ ਸਲਾਹ ਨਹੀਂ ਕਿਸੇ ਨਾਲ ਕੀਤੀ, ਆਂਢ ਗੁਆਂਢ ਸਾਰੇ ਨੂੰ ਪਤਾ। ਘਰ ਦੀਆਂ ਗੱਲਾਂ ਆਂਢ ਗੁਆਂਢ ਤੋਂ ਪਤਾ ਲੱਗਣ ਤੇ ਫਿਰ ਬੰਦੇ ਨੂੰ ਗੁੱਸਾ ਨਹੀਂ ਲੱਗਦਾ?
ਮੈਂ ਤਾਂ ਰੌਲਾ ਪਾਇਆ ਨਹੀਂ ਆਂਢ ਗੁਆਂਢ, ਉਹਨਾਂ ਕੀਤੀ ਹੋਊਗੀ।
ਆਹੋ, ਮੈਂ ਸ਼ਰਮਿੰਦਿਆਂ ਵਾਂਗੂ ਉਹਨਾਂ ਨੂੰ ਕਿਹਾ ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਕਰ ਛੱਡੀ। ਮੈਂ ਕਿਹਾ ਹੀ ਨਹੀਂ ਵੀ ਮੈਨੂੰ ਪਤਾ ਹੀ ਨਹੀਂ ਹੈਗਾ। ਮੈਂ ਇੰਨੀ ਕੁ ਕਦਰ ਆ ਮੇਰੇ ਘਰ ਦੇ ਵਿੱਚ।
ਤੇ ਚੰਗਾ ਕੀਤਾ ਨਹੀਂ ਦੱਸਿਆ।
ਜੇ ਮੈਂ ਤੈਨੂੰ ਦੱਸ ਕੇ ਤਾਂ ਤੂੰ ਤੂੰ ਤਾਂ ਪਹਿਲਾਂ ਹੀ ਕਲਾ ਪਾ ਲਿਆ ਸੀ, ਕੰਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਲਾ ਪੈ ਜਾਣੀ ਸੀ।
ਕਾਹਦੀ ਮੈਂ ਕਲਾ ਪਾ ਲੈਣੀ ਸੀਗੀ? ਜਦੋਂ ਇਦਾਂ ਦੇ ਕੰਮ ਕਰਨੇ ਕਲਾ ਤਾਂ ਹੀ ਪੈਂਦੀ ਆ।
ਤੇ ਇਦਾਂ ਦੇ ਕੰਮ ਨਾ ਛੱਡੇ ਤੇ ਕਲਾ ਮੈਂ ਤੈਨੂੰ ਸਾਰੇ ਤਾਂ ਪੁੱਛ ਕੇ ਕਰ ਲਿਆ ਕਰੂੰਗਾ ਜੇ ਚੁੱਪ ਕੀਤੀ ਰਹੇ ਤੇ।
ਪੁੱਛ ਕੇ ਕਰਨੇ ਇੱਥੇ, ਉਹ ਮੈਨੂੰ ਪਤਾ ਪੂ ਸੂਰਜ ਪੱਛਮ ਵੱਲੋਂ ਚੜ੍ਹਨਾ ਜਿੱਦਣ ਮੈਨੂੰ ਪੁੱਛ ਕੇ ਕੰਮ ਕਰਨੇ, ਤਾਂ ਹੀ ਤੇ ਉਹ ਅਗਲਿਆਂ ਦੀ ਚੜ੍ਹ ਮੱਚਦੀ ਆ ਵੀ ਅਸੀਂ ਇਹਨੂੰ ਕੀ ਜਾਣਦੇ ਆ।
ਤੇ ਇਹ 'ਚ ਚੜ੍ਹ ਵਾਲੀ ਕਿਹੜੀ ਗੱਲ ਵਾ? ਉਹਨਾਂ ਚੜ੍ਹ ਤੇ ਤੇ ਕੀ ਮਚਾਤੀ ਉਹਨਾਂ ਨੇ?
ਦੀਦੀ ਪਤਾ ਕਿੰਨੀ ਆਕੜ, ਉਦਣ ਮੈਂ ਦੁੱਧ ਦਾ ਪੁੱਛਣ ਗਈ ਤੇ ਅਗਲੀ ਨੇ ਮੈਨੂੰ ਫਟਾਫਟ ਜਵਾਬ ਦੇ ਦਿੱਤਾ। ਉਹ ਡੇਅਰੀ ਤਿੰਨ ਕਿੱਲੋ ਤੋਂ ਦੋ ਕਿੱਲੋ ਨਹੀਂ ਕਰ ਸਕਦੇ ਸੀਗੇ, ਤੇ ਤੁਸੀਂ ਮਾਰ ਕਿਤੇ ਕਈ ਕੁਛ ਉਹਨਾਂ ਵਾਸਤੇ ਕਰੀ ਜਾਂਦੇ ਆ।
ਜਦੋਂ ਮੁੰਡਾ ਆ ਗਿਆ ਨਾ, ਆਪੇ ਉਹਨਾਂ ਘਰੇ ਘਰੇ ਦੇ ਦੇ ਜਾ ਕਰਨਾ, ਵੇਖੀ ਸਹੀ। ਮੈਨੂੰ ਪਤਾ ਮੇਰੇ ਭਰਾ ਦਾ, ਉਹ ਸਾਈ ਜਿੰਦਾ ਮੁੰਡੇ ਦੇ।
ਭਰਾ ਤੇ ਕਰ ਲੂਗਾ, ਭਰਜਾਈ ਨੇ ਨਹੀਂ ਨਾ ਕਰਨ ਦੇਣਾ।
ਉਹ ਵੀ ਤੇਰੇ ਵਰਗੀ ਆ ਨਾ ਫਿਰ, ਹੁਣ ਤੂੰ ਕਰਨ ਦੇਣ ਡਈ ਆ।
ਮੈਂ ਤਾਂ ਕਰਨ ਦਿੰਦੀ ਪਈ ਆ।
ਇਹ ਖਰਬੂਜੇ ਨੂੰ ਖਰਬੂਜਾ ਵੇਖ ਕੇ ਰੰਗ ਫੜਦਾ ਨਾ।
ਹਾਂ, ਭਰਾ ਜਿਹੜਾ ਉਹਦੇ ਵੱਲ ਹੀ ਆ। ਉਹਨੇ ਉਹਦੇ ਜਦੋਂ ਸ਼ੋਅ ਨਾ ਦਿੱਤਾ ਤੇ ਭਰਾ ਕਿੱਦਾਂ ਦੇ ਦੂ?
ਕਿਉਂ ਨਹੀਂ ਸੌਂ ਦਊਗਾ? ਹੁਣ ਹੁਣ ਤੂੰ ਮੈਨੂੰ ਸੌਂ ਦੇਣ ਡਈ ਆ।
ਤੇ ਤੁਸੀਂ ਤੇ ਆ ਆ ਪਾਸੇ ਜਾ ਕੇ ਕਰੀ ਜਾਂਦੇ ਪਏ ਸਾਰਾ ਕੰਮ, ਤੇ ਮੈਨੂੰ ਹੁਣ ਉਹ ਕਦੋਂ ਉਹਨਾਂ ਨੂੰ ਪੈਸੇ ਦਿੱਤੇ ਨਹੀਂ ਦਿੱਤੇ ਮੈਨੂੰ ਪਤਾ ਹੀ ਨਹੀਂ।
ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਤੇ ਜਨਾਨੀਆਂ ਸ਼ਰੀਕ ਬਣਾਉਂਦੀਆਂ ਭਰਾਵਾਂ ਨੂੰ। ਤੂੰ ਚੁੱਕਣਾ ਦੇ ਦੇ ਕੇ ਨਾ ਵੀ ਜਦ ਸ਼- ਸ਼ਰੀਕਾ ਮੂੰਹ ਸ਼ਰੀਕ ਵਾ, ਸ਼ਰੀਕ ਆ, ਸ਼ਰੀਕ ਆ, ਸ਼ਰੀਕ ਆ।
ਆਹ ਤੇ ਉਹ ਜੋ ਮਰਜ਼ੀ ਕਰੀ ਜਾਵੇ ਹਨਾ, ਉਹ ਦੀਦੀ ਪਤਾ ਕਿੰਨਾ ਮੇਰੇ ਨਾਲ ਲੜਦੀ ਹੈ।
ਉਹ ਕੀ ਤੇਰੇ ਨਾਲ ਲੜਦੀ? ਉਹ ਤੇਰੇ ਫੱਟ ਮਾਰਦਾ ਉਹਨੇ?
ਫੱਟ ਮਾਰਤਾ ਇੱਥੇ।
ਚਬਲ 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 ਕਰੀ ਜਾਣਾ ਹੁੰਦਾ ਤੂੰ
ਮੈਨੂੰ ਕਹੀ ਜਾਇਆ ਕਰੋ, ਮੈਨੂੰ ਹਰ ਗੱਲ ਤੇ ਚੁੱਪ ਕਰਵਾ ਲਿਆ ਕਰੋ।
ਸਾਰਾ ਦਿਨ ਹੀ, ਜਦੋਂ ਤੈਨੂੰ ਪਤਾ ਲੱਗ ਇੱਥੇ ਕਰਕੇ ਫਿਰ ਚੋਰੀਆਂ ਕਮਾਉਣਾ ਤੇ ਉੱਥੋਂ ਮੈਂ।
ਜਾਂ ਕਮਾਈ ਜੋ, ਮੈਨੂੰ ਕੀ ਆ, ਪਤਾ ਤੇ ਬਾਅਦ ਚ ਲੱਗਣਾ ਵਾ।
ਕੀ ਲੱਗਣਾ ਬਾਅਦ ਚ ਪਤਾ ਜੋ ਲਖੋ ਵੇਖੀ ਜਾਊ।
ਆ ਮੈਂ ਵੀ ਇੱਥੇ, ਤੁਸੀਂ ਵੀ ਇੱਥੇ, ਪਤਾ ਤੇ ਬਾਅਦ ਚ ਲੱਗਣਾ ਵਾ ਨਾ, ਜਿਹੜਾ ਢੋ ਢੋ ਕੇ ਉਧਰ ਨੂੰ ਦੇਈ ਜਾਂਦੇ ਸਾਰਾ ਕੁਛ।
ਢੋ ਮੈਂ ਕੀ ਉੱਥੇ ਮੈਂ ਟਰਾਲੀ ਪੈਸਿਆਂ ਦੀ ਛੁੱਟ ਆਇਆ ਉੱਥੇ।
ਸੋਟੀ ਹੋਣੀ ਆ ਜਦੋਂ ਹੋਈ ਟਰਾਲੀ ਪੈਸਿਆਂ ਦੀ ਤੇ ਸੋਟੀ ਹੋਣੀ।
ਛੜੀ ਰਹਿੰਦੀ ਚੌਵੀ ਘੰਟੇ।
ਸਾੜਿਆ ਤੇ ਮੈਨੂੰ ਉਹਨੇ ਹੁੰਦਾ ਵਾ, ਜਦੋਂ ਉਹ ਮੈਨੂੰ ਹਰ ਵਾਰ ਚੀਜ਼ ਉਹਦੀਆਂ ਮੱਥੇ ਤੇ ਅੱਖਾਂ ਵਾ, ਤੇ ਸਾੜਿਆ ਤੇ ਉਹਨੇ ਮੈਨੂੰ ਆ।
ਚੱਲ ਆ ਲੈ, ਰੱਖ ਪੈਸੇ ਅੰਦਰ ਉੱਥੇ।
ਰੱਖ ਲਓ ਹੁਣ, ਮੈਂ ਨਹੀਂ ਰੱਖਦੀ। ਜੇ ਮੈਂ ਰੱਖਣੇ ਹੁੰਦੇ ਤੇ ਮੈਂ ਫੜਾਉਂਦੀ ਕਾਹਤੋਂ ਤੁਹਾਨੂੰ?
ਚੱਲ ਸ਼ੁਕਰ ਤੂੰ ਫੜਾ ਦੇ, ਨਹੀਂ ਤੇ ਜਨਾਨੀਆਂ ਤਾਂ ਘੋਟੀ ਜਾਂਦੀਆਂ ਹੁੰਦੀਆਂ, ਆਪਣੇ ਨਿੱਕੇ ਮੋਟੇ ਖਰਚ ਵਾਸਤੇ ਰੱਖ ਰੱਖ ਲੈਂਦੀਆਂ ਹੁੰਦੀਆਂ।
ਤੇ ਮੈਂ ਪੁੱਛਣਾ ਨਹੀਂ, ਉਦਾਂ ਤਾਂ ਭਾਵੇਂ ਰੱਖ ਹੀ ਲੈਂਦੀ।
ਪੁੱਛਣਾ ਨਹੀਂ, ਪੁੱਛਣਾ ਜ਼ਰੂਰੀ।
ਆਹੋ।